ਸਤਿ ਸ੍ਰੀ ਅਕਾਲ ਜੀ। 5994 ਨੂੰ ਲੈ ਕੇ ਇੱਕ ਵੱਡੀ update ਸਾਹਮਣੇ ਆਈ ਹੈ। ਇੱਕ ਨੋਟਿਸ ਜਾਰੀ ਕੀਤਾ ਗਿਆ ਹੈ। ਆਓ ਤੁਹਾਨੂੰ ਦੱਸਦੇ ਹਾਂ ਉਸ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਦੇਖੋ ਜੀ, ਨੋਟਿਸ ਵਿੱਚ ਲਿਖਿਆ ਹੈ, ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਪ੍ਰਾਇਮਰੀ ਅਧਿਆਪਕਾਂ ਲਈ 12/10/2022 ਨੂੰ ਵਿਗਿਆਪਨ ਦਿੱਤਾ ਗਿਆ ਸੀ ਤੇ ਉਹਦਾ ਪੇਪਰ ਵੀ ਹੋ ਚੁੱਕਿਆ। ਇਸ ਉਪਰੰਤ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ EWS ਦਾ ਰਾਖਵਾਂਕਰਨ ਸੰਬੰਧੀ CWP number, case number ਸੀਗਾ 4264 2021, ਸਿਕੰਦਰ ਸਿੰਘ ਬਨਾਮ ਪੰਜਾਬ ਸਰਕਾਰ ਦੇ ਫੈਸਲੇ ਮਿਤੀ 14/10/2024 ਅਤੇ Honourable Supreme Court of India ਵੱਲੋਂ NIOS, National School of Open Schooling, ETT ਦੀ ਡਿਪਲੋਮੇ ਦੀ ਵੈਧਤਾ ਸੰਬੰਧੀ ਫੈਸਲੇ ਮਿਤੀ 10/12/2024 ਦੇ ਸਨਮੁਖ ਅਗੇਰਲੀ ਕਾਰਵਾਈ ਕਰਦੇ ਹੋਏ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਵੱਖ-ਵੱਖ ਮਿਤੀਆਂ ਨੂੰ ਪਹਿਲਾਂ ਜਾਰੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਨੂੰ ਰੱਦ ਕਰਦੇ ਹੋਏ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਮਿਤੀ 4/2/2025 ਨੂੰ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਗਿਆ ਸੀ। COCP 105725 Veerpal ਦੇ ਅੰਤਰਿਮ ਹੁਕਮ ਮਿਤੀ 4/4/2025 ਦੇ ਸਨਮੁਖ ਰਿਵਾਈਜ਼ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਅਨੁਸਾਰ ਹਾਜ਼ਰ ਕਰਵਾਏ ਜਾਣ ਵਾਲੇ ਉਮੀਦਵਾਰਾਂ ਨੂੰ ਹਾਜ਼ਰ ਹੋਣ ਦੀ ਮਿਤੀ ਤੋਂ ਵਿੱਤੀ ਲਾਭ ਦੇਣੇ ਯੋਗ ਹੋਣਗੇ। ਤੇ ਨਾਲ ਹੀ ਉਹਨਾਂ ਨੇ ਅਗਲੇ ਪੈਰੇ 'ਚ ਲਿਖਿਆ ਕਿ ਉਕਤ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿਚਲੇ ਯੋਗ ਉਮੀਦਵਾਰਾਂ ਨੂੰ ਬਾਰਡਰ ਏਰੀਆ ਦੇ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ 17 ਜ਼ਿਲ੍ਹਿਆਂ ਵਿੱਚ ਮੌਜੂਦ ਖਾਲੀ ਅਸਾਮੀਆਂ ਵਿਰੁੱਧ ਸਟੇਟ MISL ਵੱਲੋਂ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਗਈ ਸੀ, ਜਿਸ ਦੇ ਸਨਮੁਖ ਯੋਗ ਉਮੀਦਵਾਰਾਂ ਨੂੰ ਮਿਤੀ 1/4/2025 ਨੂੰ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਗਏ ਸੀ। ਸਿੱਖਿਆ ਮੰਤਰੀ ਡਾਇਰੈਕਟੋਰੇਟ ਵੱਲੋਂ COCP number 1057 2025 Veerpal ਦੇ ਕੇਸ ਵਿੱਚ ਹੋਏ ਅੰਤਰਿਮ ਹੁਕਮ ਮਿਤੀ 4/4/25 ਦੀ ਪਾਲਣਾ ਕਰਦੇ ਹੋਏ ਉਹਨਾਂ ਵੱਲੋਂ ETT 5994 ਦੀ ਨਵੀਂ ਰਿਵਾਈਜ਼ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਮਿਤੀ 20/4/2025 ਨੂੰ ਅਪਲੋਡ ਕਰਦੇ ਹੋਏ ਲਿਖਿਆ ਹੈ ਕਿ 5994 ਭਰਤੀ ਸੰਬੰਧੀ ਪਹਿਲਾਂ ਭੇਜੀਆਂ ਗਈਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਦੀ ਜਗ੍ਹਾ ਹੁਣ ਰਿਵਾਈਜ਼ਡ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਉਹਨਾਂ ਸਿਲੈਕਸ਼ਨ ਸੂਚੀਆਂ ਦੀ ਬਦਲ ਹੋਵੇਗੀ। ਤੇ ਅੱਗੇ ਉਹਨਾਂ ਕਿਹਾ ਹੈ ਕਿ ਅਪਲੋਡ ਕੀਤੀ ਰਿਵਾਈਜ਼ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਨਵੇਂ 181 ਯੋਗ ਉਮੀਦਵਾਰ ਸ਼ਾਮਲ ਕਰ ਦਿੱਤੇ ਗਏ ਹਨ। ਇਨ੍ਹਾਂ 181 ਉਮੀਦਵਾਰਾਂ ਨੂੰ ਆਨਲਾਈਨ ਪ੍ਰੋਸੈਸ ਰਾਹੀਂ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ। ਸਟੇਸ਼ਨ ਅਲਾਟਮੈਂਟ ਦੇ ਮੰਤਵ ਲਈ ਮਿਤੀ ਪੋਰਟਲ 27/4/2025 ਨੂੰ 3 PM ਤੋਂ 28/4/2025 ਤੱਕ 3 PM ਤੱਕ ਖੁੱਲ੍ਹਾ ਰਹੇਗਾ। ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਇਸ ਸਮੇਂ ਬਾਰਡਰ ਏਰੀਏ ਦੇ ਰੂਲਾਂ ਅਨੁਸਾਰ 2364 ਭਰਤੀ ਚੱਲ ਰਹੀ ਹੈ। ਇਸ ਲਈ ਬਾਰਡਰ ਏਰੀਏ ਦੇ ਪੰਜ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇ 17 ਜ਼ਿਲ੍ਹਿਆਂ ਵਿੱਚ ਖਾਲੀ ਅਸਾਮੀਆਂ ਵਿਰੁੱਧ ਸਟੇਸ਼ਨ ਅਲਾਟਮੈਂਟ ਵਿੱਚ ਲਈ ਵਿਚਾਰਿਆ ਜਾਏਗਾ। ਇਨ੍ਹਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨੀ ਯਕੀਨੀ ਬਣਾਏ ਜਾਣ। ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚ ਸ਼ੋਅ ਹੋ ਰਹੀ ਵੈਕੈਂਸੀ ਲਿਸਟ ਵਿੱਚੋਂ ਜਿੰਨੇ ਮਰਜ਼ੀ ਸਟੇਸ਼ਨਾਂ ਦੀ ਆਪਸ਼ਨ ਭਰ ਸਕਦੇ ਹਨ। ਅਤੇ ਅੱਗੇ ਉਹਨਾਂ ਨੇ ਲਿਖਿਆ ਕਿ ਇਹ ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੋਵੇਗੀ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਵੈਕੈਂਸੀ ਵਿੱਚ ਖਾਲੀ ਰਹਿੰਦੇ ਸਟੇਸ਼ਨ, ਜਿਹੜੇ ਵੀ ਜ਼ਿਲ੍ਹੇ ਦੇ ਮਰਜ਼ੀ ਹੋਣ ਜਾਂ ਜਿਹੜੇ ਵੀ ਮਰਜ਼ੀ ਕੈਟਾਗਰੀ ਵਾਲੇ ਹੋਣ।